ਸਾਹਿਬ ਸਾਹਮਣੇ ਵਿਰਾਜਮਾਨ ਸਮੂਹ ਕਵੀਆਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪੇਸ਼ ਕਰਨ ਲੱਗਾ ਜੀ ਇੱਕ ਛੋਟੀ ਜਿਹੀ ਕਵਿਤਾ, ਮੋਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਸੋ ਤੁਹਾਡੇ ਸਨਮੁਖ ਰੱਖਣ ਲੱਗਾ। ਮੋਰਾ ਚੁੱਪ ਚੁੱਪ ਕਿਉਂ, ਕਿਉਂ ਨੀ ਢੋਲੇ ਦੀਆਂ ਲਾਉਂਦਾ? ਕਿਉਂ ਨਾ ਬਾਗਾਂ ਵਿੱਚ ਤੂੰ ਹੁਣ ਨੱਚਦਾ ਤੇ ਗਾਉਂਦਾ? ਬਾਗ ਸੁੰਨੇ ਸੁੰਨੇ ਲੱਗਦੇ, ਕਿਉਂ ਨੀ ਪੈਲਾਂ ਹੁਣ ਪਾਉਂਦਾ? ਸਿਰ ਸੁੱਟ ਕੇ ਅਠਾਂ ਨੂੰ ਪਿਆ ਕਿਉਂ ਅੱਥਰੂ ਵਹਾਉਂਦਾ? ਮੋਰ ਕਹਿੰਦਾ ਜੀ, ਆਇਆ ਪੰਜਾਬ 'ਚ ਸਨਾਟਾ, ਛੱਡ ਕੇ ਬਾਗ ਤੁਰ ਗਏ ਮਾਲੀ। ਕੀ ਮੈਂ ਢੋਲੇ ਦੀਆਂ ਲਾਵਾਂ, ਉੱਜੜੇ ਬਾਗ ਵੇਖ ਖਾਲੀ। ਵੇਖ ਨਸ਼ਿਆਂ ਦਾ ਦੌਰ, ਮੈਨੂੰ ਭੁੱਲੀ ਮੇਰੀ ਤੋਰ। ਕਿਵੇਂ ਨੱਚਾਂ ਤੇ ਗਾਵਾਂ, ਕਰਤਾ ਸਮੇਂ ਨੇ ਕਮਜ਼ੋਰ। ਸਿਵੇ ਜਵਾਨਾਂ ਦੇ ਬਲਦੇ, ਗਿਣਤੀ ਮੁਕਾਵਾਂ ਕਹਿ ਕੇ ਘੋਰ। ਵਿੱਚ ਗਲੀਆਂ ਦੇ ਅਕਸਰ ਘੁੰਮਣ ਲੁਟੇਰੇ ਤੇ ਚੋਰ। ਪੱਟੇ ਇਹੋ ਜਿਹੇ ਹਾਲਾਤੀਂ, ਕਿਵੇਂ ਨੱਚਾਂ।